ਆ। ਹਾਂਜੀ। ਇੱਕ ਸਿਰਫ ਭੁੱਬਾਂ ਨਹੀਂ ਮਾਰ ਸਕਦਾ ਜ਼ਿਮੀਂਦਾਰ। ਹਾਂਜੀ। ਉਹਨਾਂ ਨੂੰ ਪਤਾ ਉਹਨਾਂ ਦੇ ਨਾਲ ਕੀ ਬੀਤਦੀ ਆ। ਹਾਂਜੀ। ਵੋਟਾਂ ਵੇਲੇ ਤਾਂ ਕਹਿੰਦੇ ਨੇ ਤੁਸੀਂ ਦੱਸੋ ਵੀ ਤੁਹਾਡੀ ਮੁਰਗੀ ਦੇ ਪੈਸੇ ਵੀ ਦੇਵਾਂਗੇ ਜੀ। ਹਾਂਜੀ। ਅੱਜ ਹੁਣ ਕਿੱਥੇ ਨੇ? ਅੱਜ ਤਾਂ ਦੁੱਖ ਤਾਂ ਇਸ ਗੱਲ ਦਾ ਨਾ। ਸਰਕਾਰਾਂ ਨੂੰ ਕੀ ਅਸੀਂ ਕੀ ਮੰਗ ਕਰ ਸਕਦੇ ਹਾਂ? ਅਸੀਂ ਮੰਗ ਕਰਨ ਜੋਗੇ ਹੀ ਨਹੀਂ, ਕਿਉਂਕਿ ਸਾਡੀ ਸੁਣਨੀ ਨਹੀਂ।
ਤੇ ਚਾਹੇ ਕਿਸੇ ਦੇ 50 ਕਿੱਲੇ ਖਤਮ ਹੋਏ ਨੇ, ਹਾਂਜੀ। ਸਿਰਫ ਉਹਨੂੰ 6 ਕਿੱਲਿਆਂ ਦੇ ਪੈਸੇ ਮਿਲੇ ਨੇ।
ਅੱਛਾ, 6 ਦੇ ਮਿਲੇ ਨੇ।
ਲੋਕ ਨੇ ਸਾਡੇ ਵਰਗੇ ਅਨਪੜ੍ਹ ਨੇ, ਉਹਨਾਂ ਨੂੰ ਅਜੇ ਤਾਂ ਇਹੀ ਨਹੀਂ ਪਤਾ ਵੀ ਸਾਡੀ ਜ਼ਮੀਨ ਦੀ ਵੀ ਹੋ ਗਈ ਗਰਦੌਰੀ ਕਿ ਨਹੀਂ ਹੋ ਗਈ। ਪੈਸੇ ਲੈਣ ਵਾਲੇ ਤਾਂ ਹੋਰ ਹੀ ਹੁੰਦੇ ਨੇ।
ਜੀ, ਇਸ ਟਾਈਮ ਅਸੀਂ ਘੱਗਰ ਦੇ ਉੱਤੇ ਪਹੁੰਚੇ ਹਾਂ। ਮੋਮੀਆਂ ਤੋਂ ਹਰਿਆਣੇ ਨੂੰ ਜਾਂਦੇ ਹੋਏ ਰਸਤੇ ਵਿੱਚ ਤੁਸੀਂ ਦੇਖ ਸਕਦੇ ਹੋ ਘੱਗਰ ਹੈ ਜਿਹੜਾ, ਕਾਫੀ ਪਾਣੀ ਦਾ ਵਹਾਅ ਹੈ ਜਿਹੜਾ ਇਹਦੇ ਵਿੱਚ ਚੱਲ ਰਿਹਾ ਹੈ। ਤੇ ਜਿਸ ਤਰ੍ਹਾਂ ਕਿ ਇੱਕ ਤੁਹਾਨੂੰ ਤਸਵੀਰ ਦਿਖਾ ਦਈਏ ਕਿ ਜਿਹੜਾ ਇਹ ਪੁਲ ਹੈ ਨਾ, ਕਾਰ ਸੇਵਾ ਵਾਲੇ ਸੰਤਾਂ ਵੱਲੋਂ ਬਣਾਇਆ ਗਿਆ ਸੀ ਇਹ। ਘੱਟੋ ਘੱਟ ਅੱਜ ਤੋਂ ਲਾ ਲਓ ਵੀ 35-40 ਸਾਲ ਪਹਿਲਾਂ ਦੀ ਗੱਲ ਹੈ। ਜਦੋਂ ਸਰਕਾਰ ਇਹ ਪੁਲ ਨੂੰ ਬਣਾਉਣ ਤੋਂ ਨਾਕਾਮ ਸੀ ਤਾਂ ਸੰਤਾਂ ਨੇ, ਕਾਰ ਸੇਵਾ ਵਾਲਿਆਂ ਨੇ, ਸੰਤ ਬਾਬਾ ਗੁਰਮੁਖ ਸਿੰਘ ਜੀ, ਸੰਤ ਬਾਬਾ ਸਾਧੂ ਸਿੰਘ ਜੀ, ਸੰਤ ਬਾਬਾ ਝੰਡਾ ਸਿੰਘ ਜੀ, ਸੰਤ ਬਾਬਾ ਸੁਲੱਖਣ ਸਿੰਘ ਜੀ, ਇਹਨਾਂ ਸੰਤਾਂ ਵੱਲੋਂ, ਕਾਰ ਸੇਵਾ ਵਾਲਿਆਂ ਵੱਲੋਂ ਇਹ ਜਿਹੜਾ ਪੁਲ ਬਣਾਇਆ ਗਿਆ ਸੀ। ਤੇ ਤੁਸੀਂ ਦੇਖ ਸਕਦੇ ਹੋ ਇਹਦੀ ਜਿਹੜੀ ਕਾਰ ਸੇਵਾ ਆਰੰਭ ਹੋਈ ਸੀ 1992 ਨੂੰ ਹੋਈ ਸੀ। 6/6/1992, 6 ਤਰੀਕ, 6ਵਾਂ ਮਹੀਨਾ 1992, ਤੇ 1998 ਦੇ ਵਿੱਚ ਆ ਕੇ ਜਿਹੜਾ ਇਹ ਪੁਲ ਹੈ ਜਿਹੜਾ ਲੋਕਾਂ ਦੇ ਲਾਂਘੇ ਲਈ ਤਿਆਰ ਹੋ ਗਿਆ ਸੀ। ਕੱਲ੍ਹ ਖਬਰਾਂ ਸੁਣਨ ਤੋਂ ਬਾਅਦ ਜਿਹੜਾ ਇੱਕ ਡਰ ਦਾ ਮਾਹੌਲ ਬਣਿਆ ਸੀ। ਤੇ ਇੱਥੇ ਕਿਸਾਨ ਵੀਰ ਖੜ੍ਹੇ ਨੇ, ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਬਾਈ ਜੀ, ਇਹ ਜਿਹੜਾ ਘੱਗਰ ਦਾ ਵਹਾਅ ਹੈ, ਇਸ ਟਾਈਮ ਲੈਵਲ ਹੈ ਜਿਹੜਾ, ਇਹ ਕਿਵੇਂ ਲੱਗਦੀ ਹੈ ਤੁਹਾਨੂੰ ਸਥਿਤੀ? ਤੁਸੀਂ ਇੱਥੇ ਰਹਿੰਦੇ ਹੋ, ਤੁਹਾਨੂੰ ਜ਼ਿਆਦਾ ਇਹਦੇ ਬਾਰੇ ਜਾਣਕਾਰੀ ਹੁੰਦੀ ਹੈ।
ਸਵੇਰੇ ਤੇ ਉਹ ਕੱਲ੍ਹ ਦੇ ਰਾਤ ਤੇ ਉਤਰਿਆ ਸੀ।
ਕੱਲ੍ਹ ਰਾਤ?
ਹਾਂਜੀ, ਅੱਜ ਹੁਣ 9-10 ਕੁ ਵਜੇ, 9 ਕੁ ਵਜੇ ਪਾਣੀ ਲੱਗਿਆ।
ਹੁਣ ਦੁਬਾਰਾ ਚੜ੍ਹਨ ਲੱਗ ਗਿਆ ਜੀ?
ਹਾਂਜੀ, ਦੁਬਾਰਾ ਚੜ੍ਹਨਾ, 9-10 ਵਜੇ ਚੜ੍ਹਨ ਲੱਗ ਗਿਆ।
10 ਵਜੇ ਕਿੰਨਾ ਕੁ ਚੜ੍ਹਨ ਲੱਗਿਆ ਇਹ?
ਬਈ ਥੋੜ੍ਹਾ ਜਿਹਾ ਹੌਲੀ ਹੋਈ ਲੋ, ਮੇਰੇ ਹਿਸਾਬ ਨਾਲ ਤੇ ਠੀਕ ਹੀ ਏ। ਨਹੀਂ, ਨਹੀਂ, ਵਾਹਵਾ ਹੋ ਗਿਆ ਜੀ।
ਕੱਲ੍ਹ ਇਹ ਕਿੰਨਾ ਡਾਊਨ ਹੋ ਗਿਆ ਸੀ?
ਕੱਲ੍ਹ ਇਹ ਉਤਰ ਗਿਆ 2-2.5 ਫੁੱਟ ਡਾਊਨ।
2-2.5 ਫੁੱਟ ਡਾਊਨ।
ਇਹ ਹੁਣ ਇਹ ਫੁੱਟ ਡੇਢ ਚੜ੍ਹ ਗਿਆ।
ਉਹ ਜਿਹੜੇ 2 ਕਨਾਲਾਂ, 2 ਕਿੱਲੇ ਥਾਂ ਨਹੀਂ, ਹਾਂਜੀ। ਉਹ ਸਾਰਾ ਖਾਲੀ ਹੋ
ਉਹ ਗਿਆ। ਨੇੜੇ
ਇਹ ਜਿਹੜੇ ਕਿਸਾਨ ਤੁਹਾਨੂੰ ਦੱਸ ਰਹੇ ਨੇ, ਹਾਂਜੀ, ਉਹਦੇ ਵਿੱਚ ਹੁਣ ਯਾਨੀ ਕਿ ਉਹ ਦੁਬਾਰੇ ਵਹਾਣਾ ਹੈ, ਪੂਰਾ ਭਰ ਗਿਆ।
ਹਾਂਜੀ, ਹਾਂਜੀ, ਪੂਰਾ ਭਰ ਗਿਆ।
ਤੇ ਹੁਣ ਤੁਹਾਨੂੰ ਅਗਲੀ ਸਥਿਤੀ ਹੈ ਜਿਹੜੀ, ਜਿਵੇਂ ਹੁਣ ਚੜ੍ਹਨਾ ਸ਼ੁਰੂ ਹੋ ਗਿਆ, ਕਿਵੇਂ ਲੱਗਦਾ ਜੀ?
ਵੇਖੋ ਜੀ, ਕੀ ਹੋ ਸਕਦਾ ਹੈ, ਜੇ ਪਿੱਛੇ ਪਾਣੀ ਹੋਇਆ ਤੇ ਓਵਰਫਲੋ ਹੋ ਵੀ ਸਕਦਾ ਹੈ, ਨਹੀਂ ਵੀ ਹੋ ਸਕਦਾ ਜੀ। ਹਾਂ।
ਜਿਸ ਤਰ੍ਹਾਂ ਕਿ ਹੁਣ ਇਹਦੀ ਕਪੈਸਿਟੀ ਕਿੰਨਾ ਕੁ ਪਾਣੀ ਓਟਣ ਦੀ ਹੈ, ਕਿੰਨੇ ਫੁੱਟ ਚੜ੍ਹ ਕੇ ਵੀ ਇਹ ਵਿੱਚ ਰਹਿ ਸਕਦਾ ਹੈ?
ਇਹ ਕਮ ਤੋਂ ਕਮ 6-7 ਫੁੱਟ ਚੜ੍ਹ ਕੇ ਵਿੱਚ ਰਹਿ ਸਕਦਾ। 10
ਜੇਕਰ 6-7 ਫੁੱਟ ਪਾਣੀ ਲਗਾਤਾਰ ਆ ਜਾਂਦਾ ਹੈ ਤਾਂ ਵੀ ਕੋਈ ਖਤਰਾ ਨਹੀਂ ਹੋਊਗਾ?
ਨਾ, ਕੋਈ ਖਤਰਾ ਨਹੀਂ, ਕੋਈ ਖਤਰਾ ਨਹੀਂ।
ਹਾਂ, ਫਸਲ ਹੈ ਜਿਹੜੀ ਇਸ ਏਰੀਏ ਦੀ, ਤੁਹਾਨੂੰ ਕਿਵੇਂ ਲੱਗਦੀ ਹੈ ਕਿ
ਫਸਲ ਬਹੁਤ ਸ਼ਾਨਦਾਰ ਹੈ ਐਤਕੀ ਜੀ ਇਸ ਏਰੀਏ ਦੀ।
ਪੱਕਣ ਤੋਂ ਕਿੰਨਾ ਕੁ ਦਿਨਾਂ ਨੂੰ, ਮਤਲਬ ਇਹ ਕਿੰਨੇ ਦਿਨ ਲੈ ਸਕਦੇ ਹੁਣ ਵਾਢੀ?
ਹੁਣ ਲੇਗੀ 40-45 ਦਿਨ ਬਸ ਜੀ।
40-45 ਦਿਨਾਂ ਦੇ ਵਿੱਚ ਇਹ ਵਾਢੀ ਯੋਗ ਹੋ ਜਾਊਗੀ?
ਹਾਂਜੀ, ਤਿਆਰ ਹੈ ਜੀ, ਤਿਆਰ ਹੈ ਫਸਲ ਹੁਣ। ਬਸ ਨਿਸਰ ਲੱਗ ਗਈ ਹੈ ਜੀ। ਹਾਂਜੀ। ਬਾਹਲੀ ਨਿਸਰ ਵੀ ਗਈ ਹੈ, ਕੋਈ ਲੱਗ ਜਾਏਗੀ ਬਸ ਮਹੀਨੇ ਦੇ ਵਿੱਚ ਵਿੱਚ ਜੀ।
ਜਿਹੜੀ 40 ਦਿਨਾਂ ਦੇ ਵਿੱਚ ਇਹ ਫਸਲ ਹੈ ਜਿਹੜੀ ਕਿਸਾਨ ਦੀ ਟਰਾਲੀ 'ਚ ਪੈ ਸਕਦੀ ਹੈ, ਜੇਕਰ ਇਸ ਦੈਂਤ ਰੂਪੀ ਦਰਿਆ ਤੋਂ ਇਹ ਬਚੀ ਰਹੀ। ਤਾਂ ਤੁਹਾਨੂੰ ਅਗਲੀ ਜਾਣਕਾਰੀ ਵੀ ਦੇਵਾਂਗੇ ਤੇ ਪਿੱਛੇ ਦੀ ਰਿਪੋਰਟ ਵੀ ਜਿਹੜੀ ਸਾਡੇ ਕੋਲ ਉੱਥੇ ਪੱਤਰਕਾਰ ਹੈਗੇ ਆ ਸਾਡੇ ਅੰਬਾਲੇ ਸ਼ੰਭੂ ਬਾਰਡਰ ਦੇ ਉੱਤੇ, ਉਹਨਾਂ ਤੋਂ ਵੀ ਰਿਪੋਰਟ ਜਿਹੜੀ ਆਈ ਹੈ ਵਿੱਚ ਮੈਂਸ਼ਨ ਕਰਾਂਗੇ। ਤਾਂ ਜੁੜੇ ਰਹੋ D11news Punjab ਦੇ ਨਾਲ, ਤੁਹਾਨੂੰ ਪਲ ਪਲ ਦੀ ਰਿਪੋਰਟ ਹੈ ਜਿਹੜੀ ਸਾਡੇ ਚੈਨਲ ਵੱਲੋਂ ਫਲੱਡ ਦੀ ਦਿੱਤੀ ਜਾਊਗੀ। ਇਸ ਟਾਈਮ ਅਸੀਂ ਉਰਲਾਣੇ ਪੁਲ ਦੇ ਉੱਤੇ ਖੜ੍ਹੇ ਹਾਂ। ਹਾਂਜੀ ਵੀਰ ਜੀ, ਜਿਹੜੀ ਸਥਿਤੀ ਹੁਣ ਦੀ ਘੱਗਰ ਦੀ ਹੈ, ਕਿਵੇਂ ਲੱਗਦੀ ਹੈ ਤੁਹਾਨੂੰ ਇਹ?
ਬਾਈ ਜੀ, ਸਥਿਤੀ ਸਾਨੂੰ ਤਾਂ ਐਂ ਲੱਗਦਾ ਹੁਣ ਜਿਵੇਂ ਪਿੱਛੋਂ ਖਬਰਾਂ ਆਉਂਦੀਆਂ ਵੀ ਪਾਣੀ ਬਹੁਤ ਕਹਿ ਦਿੰਦੇ ਨੇ ਬਹੁਤ ਚੜ੍ਹੂਗਾ। ਇਹ ਸੁਖਨਾ ਝੀਲ ਆ ਜਿਹੜੀ, ਉਹਦਾ ਪਾਣੀ ਕਹਿੰਦੇ ਵੀ ਛੱਡ ਤਾ।
ਹਾਂਜੀ।
ਕਿ ਸਾਰੇ ਗੇਟ ਖੋਲ੍ਹਤੇ ਆ, ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਡਰ ਲੱਗਣ ਲੱਗ ਗਿਆ। ਅੱਜ ਪਾਣੀ ਚੜ੍ਹਨਾ ਸ਼ੁਰੂ ਹੋਇਆ। ਸਾਨੂੰ ਤਾਂ ਹਾਲੇ ਤਾਈਂ 2023 ਨਹੀਂ ਭੁੱਲਿਆ।
ਹਾਂਜੀ, ਇੱਧਰ।
2023 ਦੇ ਵਿੱਚ ਹੀ ਸਾਨੂੰ ਬਹੁਤ ਭਾਰੀ ਨੁਕਸਾਨ ਝੱਲਣਾ ਪਿਆ। ਤਾਂ ਜੇ ਅੱਜ ਨੁਕਸਾਨ ਹੁੰਦਾ ਤਾਂ ਇਹ ਏਰੀਏ ਦੇ ਵਿੱਚ ਕੁੱਲ ਇੱਕੋ ਹੀ ਸਪਰੇਅ ਹੋਣੀ ਆ ਹੁਣ, ਜਿਹੜੀ ਗੱਭੇ ਤੇ ਆਈ ਆ। ਹਾਂਜੀ। ਸਰਕਾਰ ਨੂੰ ਇਹ ਚਾਹੀਦਾ ਵੀ ਕੋਈ ਨਾ ਕੋਈ ਕੰਟਰੋਲ ਕਰਨ ਪਿੱਛੇ। ਦੇਖੋ, ਮੈਂ ਇਹ ਨਹੀਂ ਕਹਿੰਦਾ, ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋਇਆ ਜ਼ਿਮੀਂਦਾਰਾਂ ਦਾ, ਬਹੁਤ ਬਹੁਤ ਜ਼ਿਆਦਾ ਮਾੜਾ ਹੋਇਆ, ਕਿਉਂਕਿ ਇੰਨੀ ਕੁ ਫਸਲ ਬਰਬਾਦ ਹੋ ਗਈ ਆ, ਕਦੇ ਵੀ ਉਹਨਾਂ ਦੀ ਪੂਰਤੀ ਨਹੀਂ ਹੋ ਸਕਦੀ।
ਜਿਵੇਂ ਕਿ ਜਿਹੜੇ ਘੱਗਰ ਦੇ ਬੰਨ੍ਹਾਂ ਦੀ ਹਾਲਤ ਹੈ ਇਸ ਟਾਈਮ ਕੀ ਹੈ? ਕੋਈ ਰਿਪੇਅਰ ਰਿਪੂਰ ਕੀਤੀ ਹੈ ਸਰਕਾਰ ਨੇ?
ਨਾ ਜੀ ਨਾ, ਆਪਣੇ ਆਪ ਲੱਗੇ ਹੋਏ ਨੇ। ਹੁਣ ਆਹ ਝੀਲ ਤੋਂ, ਪਿੰਡ ਤੋਂ ਲੱਗੇ ਹੋਏ ਨੇ ਮੁੰਡੇ, ਕਰਤਾਰਪੁਰ ਦੇ ਲਾ ਲਓ, ਸਾਰੇ ਆਪੋ ਆਪਣੇ, ਜਿਵੇਂ ਸਾਡਾ, ਅਸੀਂ ਆਪੋ ਆਪਣੇ, ਕੋਈ ਸਰਕਾਰ ਨਹੀਂ ਦੇਖਦੀ। ਹਾਂਜੀ। ਸਰਕਾਰ ਦਾ ਨਾਂ ਇੱਕ ਵਾਰ ਬਣ ਜਾਂਦੇ ਨੇ, ਵੋਟਾਂ ਲੈ ਕੇ ਚਲੇ। ਜਿਹੜੀਆਂ ਹੁਣ ਖਬਰਾਂ ਆ ਰਹੀਆਂ ਨੇ, ਇਹਦੇ ਨਾਲ ਬਹੁਤ ਹੀ ਮਾੜਾ। ਜੇ ਦੇਖੋ ਪਾਣੀ ਚੜ੍ਹਦਾ, ਨੁਕਸਾਨ ਹੁੰਦਾ, ਹਾਂਜੀ, ਤਾਂ ਇਹ ਜ਼ਿਮੀਂਦਾਰ ਆ ਖਤਮ ਆ, ਉੱਧਰ ਤਾਂ ਦੁਨੀਆ ਅੱਗੇ ਹੀ ਖਤਮ ਹੋ ਗਈ ਆ, ਆਹ ਏਰੀਆ ਬਚਿਆ ਐਤਕੀ, ਪਤਾ ਨਹੀਂ ਮਹਾਰਾਜ ਦੀ ਅਜੇ ਤਾਈਂ ਤਾਂ ਮਿਹਰ ਰਹੀ ਆ, ਪਰ ਅੱਗੇ ਜਿਹੜੀ ਖਬਰ ਆਉਂਦੀ ਆ, ਇਹ ਬਹੁਤ ਘਾਤਕ ਖਬਰ ਆ।
ਹੁਣ ਜਿਹੜਾ ਪਾਣੀ ਦਾ ਪੱਧਰ ਹੈ, ਜਿਹੜਾ ਦੱਸਿਆ ਪਹਿਲਾਂ ਵੀਰ ਨੇ ਕਿ ਵਧਣਾ ਸ਼ੁਰੂ ਹੋਇਆ ਰਾਤ ਨਾਲੋਂ, ਕਿਵੇਂ ਲੱਗਦਾ ਤੁਹਾਨੂੰ ਜੀ?
ਹਾਂ ਜੀ ਹਾਂ, ਇਹ ਹੁਣੀ ਸ਼ੁਰੂ ਹੋਇਆ, ਸਿਰਫ ਸਵੇਰੇ 8-9 ਵਜੇ ਤੋਂ ਸ਼ੁਰੂ ਹੋਇਆ।
ਅੱਛਾ ਜੀ।
ਪਹਿਲਾਂ ਨਹੀਂ ਵਧਿਆ ਬਿਲਕੁਲ ਵੀ। 8-9 ਵਜੇ ਤੋਂ ਸ਼ੁਰੂ ਹੋ ਕੇ 2 ਫੁੱਟ ਪਾਣੀ ਚੜ੍ਹ ਗਿਆ।
ਅੱਛਾ ਜੀ।
ਹਾਂ ਜੀ ਹਾਂ।
ਜਿਵੇਂ 2023 ਦੇ ਵਿੱਚ ਇਸ ਏਰੀਏ ਦੀ ਪੂਰੀ ਫਸਲ ਹੈ ਜਿਹੜੀ ਇੱਥੋਂ ਲੈ ਕੇ ਬਾਦਸ਼ਾਹਪੁਰ ਤੱਕ ਤਬਾਹ ਹੋ ਗਈ ਸੀ, ਹਾਂ ਜੀ। ਸ਼ਤਰਿਆਣੇ ਤੱਕ ਪਾਣੀ ਜਾ ਵੜਿਆ ਸੀ, ਪਿੰਡ ਦੇ ਨੇੜੇ ਲੱਗ ਗਿਆ ਸੀ। ਤਾਂ ਉਸ ਦਾ ਸਮੇਂ ਦਾ ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਬਣਦੇ ਸਾਰ ਇਹ ਗੱਲ ਕਹੀ ਸੀ ਕਿ ਮੁਰਗੀਆਂ ਦੇ ਵੀ ਪੈਸੇ ਦਿੱਤੇ ਜਾਣਗੇ, ਤੁਹਾਨੂੰ ਕਿੰਨਾ ਖਰਾਬਾ ਮਿਲਿਆ?
ਬਾਈ ਜੀ, ਖਰਾਬੇ ਵਾਲੀ ਸਾਨੂੰ ਤਾਂ ਕਹਿੰਦਿਆਂ ਸ਼ਰਮ ਆਉਂਦੀ ਆ। ਸਰਕਾਰਾਂ ਤਾਂ ਸਾਰੀਆਂ ਹੀ ਬਣੀਆਂ, ਪਰ ਨਹੀਂ, ਕੋਈ ਖਰਾਬਾ ਨਹੀਂ ਕਿਸੇ ਨੂੰ ਦਿੱਤਾ ਇਹਨਾਂ ਨੇ। ਪਟਵਾਰੀ ਖਾ ਗਏ ਆ, ਕੋਈ ਐਵੇਂ ਦੀ ਗੱਲਬਾਤ ਨਹੀਂ ਹੋਈ। ਜੇ ਕੋਈ ਆਇਆ, ਕਿਸੇ ਨੂੰ ਥੋੜ੍ਹਾ ਘਣਾ ਆ ਗਿਆ ਰਲ ਮਿਲ ਕੇ, ਉਹ ਵੀ 5 ਕਿੱਲਿਆਂ ਤਾਈਂ ਸੀ। ਹਾਂਜੀ। ਅੱਧੇ ਜ਼ਿਮੀਂਦਾਰਾਂ ਨੂੰ ਤਾਂ ਇਹ ਨਹੀਂ ਪਤਾ ਅਸੀਂ ਗਰਦੌਰੀ ਕਿਵੇਂ ਕਰਾਉਣੀ ਆ।
ਅੱਛਾ ਜੀ।
ਕਿਹੜੀ ਕਿਹੜੀ ਗੱਲ ਦੱਸੋ, ਇਹ ਆਮ ਜਿਹੜੀ ਆ ਸਧਾਰਨ ਲੋਕ ਨੇ, ਸਾਡੇ ਵਰਗੇ ਅਨਪੜ੍ਹ ਨੇ, ਉਹਨਾਂ ਨੂੰ ਅਜੇ ਤਾਂ ਇਹੀ ਨਹੀਂ ਪਤਾ ਵੀ ਸਾਡੀ ਜ਼ਮੀਨ ਦੀ ਵੀ ਹੋ ਗਈ ਗਰਦੌਰੀ ਕਿ ਨਹੀਂ ਹੋ ਗਈ। ਪੈਸੇ ਲੈਣ ਵਾਲੇ ਤਾਂ ਹੋਰ ਹੀ ਹੁੰਦੇ ਨੇ।
ਅੱਛਾ ਜੀ।
ਚਾਹੇ ਕਿਸੇ ਦੇ 50 ਕਿੱਲੇ ਖਤਮ ਹੋਏ ਨੇ, ਹਾਂਜੀ। ਸਿਰਫ ਉਹਨੂੰ 6 ਕਿੱਲਿਆਂ ਦੇ ਪੈਸੇ ਮਿਲੇ ਨੇ।
ਅੱਛਾ, 6 ਦੇ ਮਿਲੇ ਨੇ।
5 ਦੇ ਜਾਂ 6 ਦੇ ਬਸ।
ਜੀ, ਉਹਨਾਂ ਦੇਖੋ ਭਾਈ, ਉਹਨਾਂ ਪੈਸਿਆਂ ਨਾਲ ਸਾਡਾ ਕੀ ਹੋਣਾ? ਸਾਡੇ ਤਾਂ ਮੰਨ ਕੇ ਚੱਲੋ ਖਰਚੇ ਹੀ ਬਹੁਤ ਨੇ, ਘਰਾਂ ਦੇ ਹੋਰ ਖਰਚੇ ਨੇ, ਨਿਰਭਰ ਬੰਦੇ ਸਾਰੇ ਜ਼ਮੀਨ ਤੇ ਹੀ ਨੇ। ਕਿਸੇ ਕੋਲੇ 5 ਕਿੱਲੇ, ਕਿਸੇ ਕੋਲੇ 4, ਕਿਸੇ ਕੋਲੇ 10। ਚਲੋ 25, 30, 40 ਕਿੱਲੇ ਵਾਲਾ ਕੋਈ ਬੰਦਾ, ਉਹਦਾ ਕੁਝ ਵੱਖਰਾ ਹੋਊਗਾ ਸਿਸਟਮ, ਚਲੋ ਕੁਛ ਹੋਊਗਾ, ਪਰ ਖਰਚੇ ਉਹਦੇ ਜ਼ਿਆਦੇ ਨੇ।
ਨਹੀਂ, ਜਿਸ ਤਰ੍ਹਾਂ ਜਿਵੇਂ ਕਿ ਫਸਲ ਦਾ ਜਿਹੜਾ ਖਰਾਬਾ ਹੈ ਘੱਗਰ ਦਾ, ਕਰੋੜਾਂ ਰੁਪਈਆ ਜਿਹੜਾ ਖਰਾਬਾ ਜਿਹੜਾ ਖਰਾਬੇ 'ਚ ਚਲਾ ਜਾਂਦਾ ਹੈ। ਜੇਕਰ ਉਹੀ ਪੈਸਾ ਬੰਨ੍ਹ ਮਜ਼ਬੂਤ ਕਰਨ ਤੇ ਲੱਗ ਜੇ ਤਾਂ ਕਿਸਾਨ ਦੀ ਫਸਲ ਬਚ ਸਕਦੀ ਹੈ ਜੀ।
ਹਾਂਜੀ, ਕਿਸਾਨ ਦੀ ਫਸਲ।
ਦੇਖੋ ਜੀ, ਸਾਨੂੰ ਖਰਾਬੇ ਦੀ ਲੋੜ ਨਹੀਂ ਗੀ। ਸਾਡਾ ਤੇ ਇਹੀ ਆ ਵੀ ਜਾਣੀ ਸਾਰੇ ਹੀ ਬੰਨ੍ਹਾਂ ਦੀ ਰਿਪੇਅਰ ਹੋਵੇ, ਮਿੱਟੀ ਲੱਗੇ। ਹੁਣ ਅਸੀਂ ਭੱਜੇ ਫਿਰਦੇ ਆਂ, ਹੁਣ ਅਸੀਂ 4-3 ਦਿਨਾਂ ਸਾਡੀ ਨੀਂਦ ਉੱਡ ਗਈ ਆ ਰਾਤ ਦੀ। ਹਾਂਜੀ। ਜਿੰਨਾ ਘੱਗਰ ਏਰੀਆ, ਕਰਤਾਰਪੁਰਾ, ਬੀਕਾਨੇਰੀਆਂ ਡੇਰਾ, ਝੀਲ, ਹਾਂਜੀ। ਆਹ ਜਿੰਨੇ ਕੁ ਸਾਡੇ ਨੇੜੇ ਵਾਲੇ ਨੇ, ਇਹ ਵਿਚਾਰੇ ਸਾਰਾ ਹੀ ਪਰਿਵਾਰ ਨਹੀਂ ਸੌਣਾ, ਘੱਗਰ ਤੇ ਹੀ ਰਹਿਣਗੇ।
ਅੱਛਾ ਜੀ।
ਹੁਣ ਥੋੜ੍ਹਾ ਜਾਣਗੇ ਘਰਾਂ 'ਚ। ਹਾਂਜੀ। ਜਿੰਨਾ ਚਿਰ ਜਦੋਂ ਪਾਣੀ ਨੇ ਆਪਣਾ ਮੂੰਹ ਵਿਖਾ ਲਿਆ ਵੀ ਮੈਂ ਤਾਂ ਆ ਗਿਆ, ਹਾਂਜੀ। ਫਿਰ ਛੱਡ ਕੇ ਚਲੇ ਜਾਣਗੇ ਵੀ ਚਲੋ ਯਾਰ, ਜੋ ਹੋ ਗਿਆ।
ਹੁਣ ਤਾਂ ਵੀ
ਪਰ ਨਹੀਂ। ਬਹੁਤ ਦੁੱਖ ਨਾਲ ਗੱਲ, ਸਰਕਾਰਾਂ ਨੂੰ ਅਸੀਂ ਕੀ ਮੰਗ ਕਰ ਸਕਦੇ ਹਾਂ? ਅਸੀਂ ਮੰਗ ਕਰਨ ਜੋਗੇ ਹੀ ਨਹੀਂ, ਕਿਉਂਕਿ ਸਾਡੀ ਸੁਣਨੀ ਨਹੀਂ।
ਹਾਂਜੀ। ਇਹ ਮਹਾਰਾਣੀ ਪ੍ਰਨੀਤ ਕੌਰ ਚਾਰ ਵਾਰ ਐਮਪੀ ਰਹੇ ਨੇ ਤੇ ਵਿਦੇਸ਼ ਮੰਤਰੀ ਵੀ ਰਹੇ ਨੇ, ਤਾਂ ਤੁਹਾਨੂੰ ਲੱਗਦਾ ਜਿਵੇਂ ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਐਮਪੀ ਸੀ, ਉਹਨਾਂ ਨੇ ਆਵਾਜ਼ ਉਠਾਈ ਸੀ, ਉਹਨਾਂ ਦੀ ਆਵਾਜ਼ ਤੇ ਬੇਸ਼ੱਕ ਉਹਨਾਂ ਦੇ ਸਮੇਂ ਤੋਂ ਵੱਧ ਪੈਸਾ ਆਇਆ ਤੇ ਘੱਗਰ ਦੇ ਜਿਹੜੇ ਮੋੜ ਕੱਢ ਕੇ ਉਹਨੂੰ ਮਜ਼ਬੂਤ ਕੀਤਾ ਗਿਆ। ਕੀ ਤੁਹਾਨੂੰ ਲੱਗਦਾ ਵੀ ਇੱਥੇ ਮਹਾਰਾਣੀ ਨੇ ਓਨਾ ਕੰਮ ਨਹੀਂ ਕੀਤਾ ਜਿਹਦੇ ਨਾਲ ਇਹ ਘੱਗਰ ਲਈ ਕੋਈ ਵਿਸ਼ੇਸ਼ ਗ੍ਰਾਂਟ ਆ ਜਾਂਦੀ?
ਸਾਡੇ ਕੋਲ ਤਾਂ ਜੀ ਇੱਕ ਡਰੇਨ ਕਢਾ ਤੀ ਸੀ ਉਹਨੇ।
ਅੱਛਾ ਜੀ।
ਉਹ ਡਰੇਨ ਆ ਉੱਧਰ ਨਿਕਲੀ ਹੋਈ ਆ। ਹਾਂਜੀ। ਹੋਰ ਘੱਗਰ ਦੇ ਵਾਸਤੇ ਕੋਈ ਪੈਸਾ ਆਇਆ ਹੋਊਗਾ, ਪਰ ਲੱਗਿਆ ਕਿਤੇ ਨਹੀਂ।
ਅੱਛਾ ਜੀ।
ਇਹ ਹੋ ਸਕਦਾ ਆਇਆ ਹੋਵੇ, ਸਾਨੂੰ ਤਾਂ ਇਹ ਵੀ ਨਹੀਂ ਪਤਾ, ਅਸੀਂ ਕੀ ਕਹੀਏ। ਹਾਂਜੀ। ਆਇਆ ਹੋਊਗਾ ਪਰ ਲੱਗਿਆ ਕਿਤੇ ਨਹੀਂ, ਘੱਗਰ ਤੇ ਕਿਤੇ ਨਹੀਂ। ਘੱਗਰ ਤੇ ਤਾਂ ਫਿਲਹਾਲ ਇਸ ਟਾਈਮ ਵੀ ਗੌਰ ਨਹੀਂ।
ਅੱਛਾ ਜੀ।
ਹਾਹਾਕਾਰ ਮੱਚੀ ਪਈ ਆ। ਹਾਂਜੀ। ਕੋਈ ਮਸ਼ੀਨ ਦਾ ਪ੍ਰਬੰਧ ਨਹੀਂ, ਕੋਈ ਕਿਸੇ ਤਰ੍ਹਾਂ ਦਾ ਪ੍ਰਬੰਧ ਨਹੀਂ ਗਾ, ਕੋਈ ਸਰਕਾਰ ਦਾ ਕੋਈ ਪੱਖ ਨਹੀਂ ਹੈਗਾ ਵੀ ਅਸੀਂ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਨਾ। ਹਾਂਜੀ। ਵੋਟਾਂ ਵੇਲੇ ਤਾਂ ਕਹਿੰਦੇ ਨੇ ਤੁਸੀਂ ਦੱਸੋ ਵੀ ਤੁਹਾਡੀ ਮੁਰਗੀ ਦੇ ਪੈਸੇ ਵੀ ਦੇਵਾਂਗੇ ਅਸੀਂ। ਹਾਂਜੀ। ਅੱਜ ਹੁਣ ਕਿੱਥੇ ਨੇ?
ਅੱਜ ਦਾ ਦੁੱਖ ਤਾਂ ਇਸ ਗੱਲ ਦਾ ਨਾ, ਇੱਕ ਬੰਦੇ ਨੂੰ ਆਪਾਂ ਚੁਣ ਲੈਂਦੇ ਆਂ, ਉਹਨੂੰ ਕਾਹਦੇ ਵਾਸਤੇ ਚੁਣਦੇ ਆਂ?
ਜਿਵੇਂ ਹਾਲ ਘੱਗਰ ਦੇ ਜਿਹੜੀ ਮਜ਼ਬੂਤੀ ਲਈ ਫੰਡ ਪਾਇਆ ਜਾਂਦਾ ਸਰਕਾਰ ਵੱਲੋਂ, ਉਹ ਫੰਡ ਘੱਗਰ ਤੇ ਲੱਗਦਾ ਜਾਂ ਨਹੀਂ ਲੱਗਦਾ?
ਨਾ ਜੀ ਨਾ, ਬਿਲਕੁਲ ਹੀ ਨਹੀਂ। ਦੇਖੋ ਮੇਰੀ ਗੱਲ, ਇੱਕ ਤੁਹਾਨੂੰ ਗੱਲ, ਛੋਟੀ ਜਿਹੀ ਗੱਲ ਆ।
ਨਹੀਂ, ਤੁਸੀਂ ਕੋਈ ਮਸ਼ੀਨ ਲੱਗੀ ਦੇਖੀ ਹੈ ਬਾਰਿਸ਼ ਤੋਂ ਪਹਿਲਾਂ?
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਨਾ। ਹਾਂਜੀ। ਇੱਕ ਆਪਾਂ ਖਾਲਾ, ਉਹਨੂੰ ਆਪਾਂ ਕੱਢਦੇ ਨਹੀਂ ਗੇ, ਹੌਲੀ ਹੌਲੀ ਬੰਦ ਹੁੰਦਾ ਹੁੰਦਾ ਹੋ ਜਾਂਦਾ, ਉਹੀ ਹਾਲ ਇਹਦਾ। ਹਾਂਜੀ। ਜੇ ਇਹਦੀ ਰਿਪੇਅਰ ਹੋਵੇ, ਹਾਂਜੀ, ਇਹ ਖੁੱਲ੍ਹਾ ਹੋਵੇ, ਨੀਵਾਂ ਹੋਵੇ, ਕਿਤੋਂ ਮਿੱਟੀ ਕੱਢੀ ਜਾਵੇ, ਕਿਤੋਂ ਰੱਖੀ ਜਾਵੇ, ਇਹਨੂੰ ਦੁੱਗਣਾ ਪਾਣੀ ਦੇ ਵਿੱਚ ਲੰਘੇ ਨਾ।
ਹਾਂਜੀ, ਹਾਂਜੀ।
ਇਹਦੇ ਵਾਸਤੇ ਗੌਰ ਹੀ ਕੋਈ ਨਹੀਂ। ਗੱਲਾਂ ਵੱਡੀਆਂ ਵੱਡੀਆਂ ਨੇ, ਐਂ ਕਰ ਦਾਂਗੇ ਜੀ, ਐਂ ਕਰ ਦਾਂਗੇ। ਹਾਂਜੀ। ਬਾਈ ਜੀ, ਸਾਡਾ ਤਾਂ ਇੱਕੋ ਹੀ ਮਤਲਬ ਮੰਗ ਆ, ਸਰਕਾਰ ਤਾਈਂ ਗੱਲ ਪਹੁੰਚ ਜੇ ਸਾਡੀ, ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਸਿਰਫ ਇਹਦੇ ਤੇ ਹੀ ਧਿਆਨ ਦਿੱਤਾ ਜਾਵੇ ਇਕੱਲਾ। ਹਾਂਜੀ। ਸਾਨੂੰ ਨਹੀਂ ਲੋੜ, ਹਾਂਜੀ, ਕਿਸੇ ਚੀਜ਼ ਦੀ ਵੀ। ਮਤਲਬ ਇਹਨੂੰ ਡੂੰਘਾ ਕਰਨ, ਕਿਤੋਂ ਚੌੜਾ ਕਰਨ, ਕਿਤੋਂ ਮੋੜ ਕੱਢਣ, ਜਿਹੜਾ ਪਾਣੀ ਦੁੱਗਣਾ ਪਾਣੀ ਇਹ ਸਾਂਭੇ। ਜਿੰਨਾ ਪਾਣੀ ਅੱਜ ਬਾਈ ਜੀ ਆ ਰਿਹਾ ਨਾ, ਹਾਂਜੀ, ਸਥਿਤੀ ਆ ਨਾ, ਹਾਂਜੀ, ਜੇ ਕਿਤੇ ਇਹਦਾ ਹੱਲ ਹੋਇਆ ਹੁੰਦਾ, ਉਹ ਪਾਣੀ ਸਮੇਟ ਲੈਣਾ ਸੀਗਾ।
ਤੁਸੀਂ ਦੇਖ ਸਕਦੇ ਹੋ ਇਸ ਟਾਈਮ ਘੱਗਰ ਦਰਿਆ ਦੀਆਂ ਗਰਾਊਂਡ ਜ਼ੀਰੋ ਤੋਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਇਹਨਾਂ ਕਿਸਾਨ ਭਰਾਵਾਂ ਦਾ ਇਹ ਦੁਖੀ ਹਿਰਦੇ ਬੋਲ ਰਹੇ ਨੇ ਕਿ ਪੰਜਾਬ ਸਰਕਾਰ ਹੈ ਜਿਹੜੀ ਇਸ ਘੱਗਰ ਦਾ ਸਥਾਈ ਹੱਲ ਕਰੇ। ਜਿਹੜਾ ਖਰਾਬਾ ਕਿਸਾਨਾਂ ਨੂੰ ਦਿੱਤਾ ਜਾਂਦਾ ਹੈ ਬਾਅਦ ਵਿੱਚ ਨਾ ਮਾਤਰ ਖਰਾਬਾ, ਉਹ ਨਾ ਮਾਤਰ ਖਰਾਬਾ ਦੇਣ ਦੀ ਲੋੜ ਹੀ ਨਾ ਪਵੇ ਜੇਕਰ ਇਸ ਘੱਗਰ ਦੇ ਜਿਹੜੇ ਬੰਨ੍ਹ ਮਜ਼ਬੂਤ ਹੋ ਜਾਣ, ਇਹਦੇ ਵਿੱਚ ਜਿਹੜੇ ਨਾਗਬਲ ਜਿਹੜੇ ਮੋੜ ਨੇ, ਉਹ ਮੋੜ ਕੱਢੇ ਜਾਣ, ਸਪੀਡ ਨਾਲ ਪਾਣੀ ਅੱਗੇ ਚਲਾ ਜਾਵੇ, ਇਹਦਾ ਦਾਇਰਾ ਡੂੰਘਾ ਕੀਤਾ ਜਾਵੇ, ਚੌੜਾ ਕੀਤਾ ਜਾਵੇ, ਤਾਂ ਕਿ ਜਿੰਨਾ ਮਰਜ਼ੀ ਬਾਰਿਸ਼ ਦਾ ਜਿਹੜਾ ਪਿੱਛੋਂ ਪਾਣੀ ਆਉਂਦਾ ਹੈ, ਉਸ ਨੂੰ ਇਹ ਆਪਦੇ ਕੰਟਰੋਲ 'ਚ ਰੱਖ ਸਕੇ।
ਹਰਿਆਣਾ ਵੀ ਲੱਗਦਾ, ਪੰਜਾਬ ਵੀ ਲੱਗਦਾ, ਰਾਜਸਥਾਨ ਵੀ ਲੱਗਦਾ, ਸਾਰੇ ਜ਼ਿਲ੍ਹੇ ਲੱਗਦੇ ਨੇ। ਹਾਂਜੀ। ਸੈਂਟਰ ਸਰਕਾਰ ਦਾ ਕੋਈ ਧਿਆਨ ਨਹੀਂ ਘੱਗਰ ਬਾਰੇ। ਹਾਂਜੀ। ਉਹ ਕਹਿੰਦਾ, ਐਂ ਤਾਂ ਕਹਿੰਦਾ ਮੋਦੀ ਸਾਹਿਬ ਕਹਿ ਰਹੇ ਨੇ ਅਸੀਂ ਐਂ ਕਰਤਾ, ਅਸੀਂ ਦੇਸ਼ ਲਈ ਆਹ ਕਰਤਾ। ਹਾਂਜੀ। ਜਿਹੜੇ ਆਹ ਲੋਕ ਨੇ, ਇਹ ਦੱਸੋ ਵੀ ਇਹ ਵੀ ਦੇਸ਼ ਦੇ ਵਿੱਚ ਹੀ ਵਸਦੇ ਨੇ ਕਿ ਇਹ ਉਹ ਨੇ ਅੱਤਵਾਦੀ ਨੇ? ਹਾਂਜੀ। ਵੀ ਇਹਨਾਂ ਨੂੰ ਕਿੱਧਰ ਸੁੱਟਣਾ, ਇਹਨਾਂ ਬਾਰੇ ਤਾਂ ਕੁਝ ਵੀ ਨਹੀਂ ਧਿਆਨ ਨਾ। ਇਹ ਘੱਗਰ ਤਾਂ ਹਰ ਇੱਕ ਥਾਂ ਤੇ ਬੋਲਦਾ, ਨੈੱਟ ਤੇ ਸਰਚ ਮਾਰੋ, ਆਨਲਾਈਨ ਆ ਸਿਸਟਮ ਅੱਜ ਤਾਂ।
ਹਾਂਜੀ, ਹਾਂਜੀ, ਬਿਲਕੁਲ।
ਸੈਂਟਰ ਸਰਕਾਰ ਦਾ ਇਹਦੇ ਪ੍ਰਤੀ ਇੱਕ 10 ਪੈਸੇ ਧਿਆਨ ਹੋਵੇ ਨਾ, ਤਾਂ ਇਹ ਕੁਝ ਹੱਦ ਤਾਈਂ ਨੁਕਸਾਨ ਨਾ ਹੋਵੇ।
ਨਹੀਂ, ਜਿਵੇਂ ਭਰਾ ਜੀ, ਜਿਸ ਤਰ੍ਹਾਂ ਕਿ ਸੈਂਟਰ ਨੇ ਪਿਛਲੇ ਸਮੇਂ ਦੇ ਵਿੱਚ 6700 ਰੁਪਈਆ ਖਰਾਬਾ ਪਾਇਆ ਹੈ, ਪੰਜਾਬ ਸਰਕਾਰ ਨੇ ਦੱਸਿਆ ਵੀ 1 ਰੁਪਈਆ ਵੀ ਖਰਾਬਾ ਨਹੀਂ ਪਾਇਆ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਮੁਰਗੀ ਮਰੇ ਦੇ ਵੀ ਪੈਸੇ ਮਿਲਣਗੇ, ਉਹਨਾਂ ਦੀ ਤਾਂ ਫਸਲ ਮਰੀ ਦੇ ਵੀ 1 ਰੁਪਈਆ ਨਹੀਂ ਨਾਲ ਦਿੱਤਾ। ਜੇ 6500 ਸੈਂਟਰ ਨੇ ਦਿੱਤਾ ਹੋਇਆ ਸੀ ਤਾਂ ਕੁਛ ਹਜ਼ਾਰ ਰੁਪਈਆ ਜੋੜ ਦਿੰਦਾ ਤਾਂ ਉਹ 6500 ਤੋਂ 7500 ਬਣ ਸਕਦਾ ਸੀ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇ ਦੇਣਾ ਇਹਨਾਂ ਜ਼ਿਮੀਂਦਾਰ ਨੂੰ? ਹਾਂਜੀ। ਮੈਂ ਕਹਿੰਦਾ ਵੀ ਸੈਂਟਰ ਨੇ ਦਿੱਤਾ, ਮੰਨ ਲਈ ਗੱਲ, ਪੰਜਾਬ ਸਰਕਾਰ ਨੇ ਕੁਝ ਨਹੀਂ ਦਿੱਤਾ, ਪਰ ਨਹੀਂ ਦੇਣਾ ਸੀ ਇਹਨਾਂ ਨੇ, ਨਾ ਦੇਣ ਜੋਗੇ। ਇਹ ਤਾਂ ਇੱਕ ਗੱਲਾਂ ਨੇ। ਹਾਂਜੀ। ਹਰੇਕ ਹੀ ਬਣ ਜਾਂਦਾ, ਬਣਨ ਵੇਲੇ ਕੁਝ ਹੋਰ ਆ।
ਇਹ ਗੱਲਾਂ ਕਰਨ ਸੌਖੀਆਂ ਜੀ। ਹਾਂਜੀ। ਇਹ ਬੋਲ ਪਾਲਣੇ ਬਹੁਤ ਔਖੇ ਆ। ਹਾਂਜੀ। ਕਿਉਂ ਅੱਜ ਸਮਾਂ ਹੀ ਐਸਾ ਆ ਗਿਆ। ਹਾਂਜੀ। ਝੂਠਾ ਜਿਹੜਾ ਜ਼ਿਆਦੇ ਫਰੇਬ ਕਰਦਾ, ਉਹਦੀਆਂ ਗੱਲਾਂ ਅਸੀਂ ਵੀ ਮੰਨ ਲੈਂਦੇ ਹਾਂ। ਹਾਂਜੀ। ਮੈਂ ਇਹ ਗੱਲ ਕਹਿਣਾ ਵੀ ਸੈਂਟਰ ਨੂੰ ਘੱਟੋ ਘੱਟ ਇਹ ਤਾਂ ਵੇਖਣਾ ਚਾਹੀਦਾ ਨਾ ਵੀ ਇਹ ਸਾਡੇ ਦੇਸ਼ ਦੇ ਹੀ ਲੋਕ ਨੇ ਨਾ, ਜਿਹੜੇ ਘੱਗਰ ਤੇ ਬੈਠੇ ਨੇ। ਹਾਂਜੀ, ਹਾਂਜੀ। ਹਰ ਇੱਕ ਦਰਿਆ ਤੇ ਬੈਠੇ ਨੇ। ਹਾਂਜੀ। ਪਰ ਹਰ ਇੱਕ ਦਰਿਆ ਤੇ ਸ਼ਾਇਦ ਕੋਈ ਗੱਲ ਹੁੰਦੀ ਹੋਵੇ, ਸਾਨੂੰ ਨਹੀਂ ਪਤਾ, ਅਸੀਂ ਐਵੇਂ ਅੱਜ ਝੂਠ ਮਾਰੀ ਜਾਈਏ ਇੱਥੇ ਖੜ ਕੇ ਵੀ ਉੱਥੇ ਐਂ ਕਰਤਾ, ਐਂ ਕਰਤਾ। ਹਾਂਜੀ। ਪਰ ਇਹਦੇ ਵਾਸਤੇ ਤਾਂ ਕਦੀ ਕੋਈ ਨਹੀਂ ਨਾ ਉੱਠਿਆ, ਨਾ ਕੋਈ ਵੇਖਿਆ, ਨਾ ਕਦੇ ਸੈਂਟਰ ਬੋਲਿਆ। ਘੱਟੋ ਘੱਟ ਮੋਦੀ ਸਾਹਿਬ ਨੂੰ ਇਹ ਤਾਂ ਚਾਹੀਦਾ ਨਾ ਵੀ ਇਹ ਵੀ ਕਿਤੇ ਹੈਗਾ, ਇੱਥੇ ਵੀ ਦੁਨੀਆ ਵੱਸਦੀ ਆ। ਆਹ ਜਿਹੜੀ ਸਥਿਤੀ ਆ, ਹਾਂਜੀ। ਇੱਕ ਸਿਰਫ ਭੁੱਬਾਂ ਨਹੀਂ ਮਾਰ ਸਕਦਾ ਜ਼ਿਮੀਂਦਾਰ। ਹਾਂਜੀ। ਉਹਨਾਂ ਨੂੰ ਪਤਾ ਉਹਨਾਂ ਦੇ ਨਾਲ ਕੀ ਬੀਤਦੀ ਆ, ਕਿਉਂ ਇੱਕ ਸਪਰੇਅ ਹੋਣੀ ਆ ਕਮ ਸੋ ਕਮ।
ਹੁਣ ਤੇ ਦੋ ਖਰਚੇ ਰਹਿ ਗਏ ਜੀ, 1500 ਵਢਾਈ ਤੇ 1500 ਸਪਰੇਅ।
ਹਾਂਜੀ।
3000 ਰੁਪਏ ਰਹਿ ਗਿਆ ਜੀ।
ਹਾਂਜੀ। ਗੋਹ ਵਿੱਚ ਆ ਗਈ ਆ, ਸਿਰਫ ਮਸ਼ੀਨ ਹੀ ਚੱਲਣੀ ਆ। ਜੇ ਅੱਜ ਨੁਕਸਾਨ ਹੁੰਦਾ ਤਾਂ ਇੱਕ ਸਿਰਫ ਘੱਗਰ 'ਚ ਛਾਲ ਮਾਰਨ ਤੋਂ ਬਿਨਾਂ ਹੋਰ ਕੁਝ ਨਹੀਂ ਬੰਦੇ ਦੇ ਪੱਲੇ, ਕਿਉਂਕਿ ਬੜਾ ਵੱਡਾ ਨੁਕਸਾਨ ਹੋ ਜਾਊਗਾ ਜੇ। ਫਿਲਹਾਲ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਹਜੇ ਵੀ ਕਿਤੇ ਰੋਕ ਲਾਉਣ, ਜੇ ਕਿਤੇ ਪਾਣੀ ਛੱਡਣ ਦੀ ਬਜਾਏ ਇਹਨਾਂ ਲੋਕਾਂ ਨੂੰ ਨਾ ਮਾਰਨ, ਘੱਟੋ ਘੱਟ ਕਿਤੇ ਨਾ ਕਿਤੇ ਕੰਟਰੋਲ ਤਾਂ ਕਰਨ ਜੇ ਇਹਨਾਂ ਦੇ ਵੱਸ ਹੈਗਾ ਤਾਂ। ਹਾਂਜੀ। ਜੇ ਨਹੀਂ ਹੈਗਾ ਤਾਂ ਆਪਾਂ ਚਲੋ ਮਹਾਰਾਜ ਨੂੰ ਜੋ ਕਰਨਾ। ਦੇਖੋ, ਅਸੀਂ ਰੋ ਨਹੀਂ ਸਕਦੇ, ਬਾਕੀ ਕੋਈ ਕਸਰ ਨਹੀਂ।
ਇਸ ਦੇ ਨਾਲ ਹੀ ਤੁਹਾਨੂੰ ਤਾਜ਼ਾ ਜਾਣਕਾਰੀ ਸ਼ੰਭੂ ਬਾਰਡਰ ਦੇ ਉੱਤੋਂ ਦੇ ਰਿਹਾ। ਘੱਗਰ ਦਾ ਜਿਹੜਾ ਪਾਣੀ ਦਾ ਪੱਧਰ ਹੈ, ਬਹੁਤ ਜ਼ਿਆਦਾ ਜਿਹੜਾ ਵੱਧ ਚੁੱਕਿਆ ਇਸ ਟਾਈਮ। ਹੋਰ ਵੀ ਪਾਣੀ ਸੁਖਣਾ ਝੀਲ ਤੋਂ ਜਿਹੜਾ ਪਾਣੀ, ਗੇਟ ਖੋਲ੍ਹੇ ਗਏ ਨੇ, ਉੱਥੋਂ ਹੋਰ ਵੀ ਪਾਣੀ ਵਧਣ ਦੇ ਆਸਾਰ ਨੇ ਤੇ ਅੱਗੇ ਘਨੌਰ ਤੇ ਹਲਕਾ ਸ਼ੁਤਰਾਣਾ ਦੇ ਘੱਗਰ ਦੇ ਨੇੜੇ ਦੇ ਜਿਹੜੇ ਕਿਸਾਨ ਨੇ, ਉਹਨਾਂ ਨੂੰ ਸਾਵਧਾਨ ਰਹਿਣ ਦੀ ਬਹੁਤ ਜ਼ਰੂਰਤ ਹੈ।